ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਵਿਧਾਨ ਸਭਾ ਹਲਕਾ ਸੁਨਾਮ ਦੇ ਨਿਵਾਸੀਆਂ ਦੀ ਹਰ ਇੱਕ ਉਸ ਜ਼ਰੂਰਤ ਨੂੰ ਪੂਰਾ ਕਰਨ ਲਈ ਵਚਨਬੱਧ ਅਤੇ ਤਨਦੇਹੀ ਨਾਲ ਸਮਰਪਿਤ ਹਾਂ, ਜੋ ਲੋਕਾਂ ਦੀ ਸੁਵਿਧਾ ਨੂੰ ਯਕੀਨੀ ਬਣਾਉਣ ਵਿੱਚ ਕਿਸੇ ਨਾ ਕਿਸੇ ਪੱਧਰ ਦੀ ਰੁਕਾਵਟ ਪੈਦਾ ਕਰ ਰਹੀ ਹੈ। ਇਹ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਵਿਧਾਨ ਸਭਾ ਹਲਕਾ ਸੁਨਾਮ ਦੇ 29 ਪਿੰਡਾਂ ਵਿੱਚ 1 ਕਰੋੜ 54 ਲੱਖ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵੱਖ-ਵੱਖ ਵਿਕਾਸ ਕਾਰਜਾਂ ਦੀ ਪਿੰਡ ਅਕਬਰਪੁਰੇ ਤੋਂ ਸ਼ੁਰੂਆਤ ਕਰਦਿਆਂ ਕੀਤਾ ਹੈ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਉਹਨਾਂ ਦੁਆਰਾ ਸਮੇਂ-ਸਮੇਂ ਉੱਤੇ ਕੀਤੇ ਜਾਂਦੇ ਦੌਰਿਆਂ ਦੌਰਾਨ ਜਿਹੜੇ ਨਿਵਾਸੀ ਉਹਨਾਂ ਨੂੰ ਜ਼ਿੰਦਗੀ ਬਤੀਤ ਕਰਨ ਲਈ ਮੁੱਢਲੀਆਂ ਸਹੂਲਤਾਂ ਦੀ ਅਣਹੋਂਦ ਬਾਰੇ ਜਾਣੂ ਕਰਵਾਉਂਦੇ ਨੇ, ਉਹਨਾਂ ਸਹੂਲਤਾਂ ਨੂੰ ਘੱਟ ਤੋਂ ਘੱਟ ਸਮੇਂ ਅੰਦਰ ਯਕੀਨੀ ਬਣਾਉਣ ਵਾਸਤੇ ਉਹ ਵਚਨਬੱਧ ਨੇ ਅਤੇ ਇਸੇ ਲੜੀ ਤਹਿਤ ਅੱਜ 29 ਪਿੰਡਾਂ ਵਿੱਚ 50 ਦੇ ਕਰੀਬ ਅਜਿਹੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਮੁੱਢਲੀਆਂ ਸਹੂਲਤਾਂ ਵਜੋਂ ਲੋਕਾਂ ਦੀ ਵੱਡੀ ਲੋੜ ਸੀ। ਸੰਗਰੂਰ ਤੋਂ ਹਰਪਾਲ ਸਿੰਘ ਕਾਬਦਾ ਦੀ ਰਿਪੋਰਟ।
ਸਰ, ਅੱਜ ਸੁਨਾਮ ਵਿਧਾਨ ਸਭਾ ਹਲਕਿਆਂ ਦੇ ਪਿੰਡਾਂ ਦਾ ਦੌਰਾ ਜੀ, ਕੀ ਪ੍ਰੋਗਰਾਮ ਆ, ਕੀ ਜਿਹੜੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ?
ਦੇਖੋ, ਸਾਡੀ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਇੱਕੋ ਹੀ ਏਜੰਡਾ ਹੈ ਕਿ ਵਿਕਾਸ, ਵਿਕਾਸ ਔਰ ਵਿਕਾਸ। ਪਿਛਲੇ 4 ਮਹੀਨੇ ਕਿਉਂਕਿ ਚੋਣਾਂ ਸੀਗੀਆਂ, ਇਸ ਕਰਕੇ ਚੋਣ ਜਾਬਤਾ ਲੱਗਿਆ ਹੋਇਆ ਸੀਗਾ, ਜਿਹਦੀ ਵਜ੍ਹਾ ਕਰਕੇ ਕੰਮਾਂ ਦੇ ਵਿੱਚ, ਨਵੇਂ ਕੰਮਾਂ ਦੇ ਨੂੰ ਸ਼ੁਰੂ ਕਰਨ ਦੇ ਵਿੱਚ ਕੁਝ ਖੜੋਤ ਆ ਗਈ ਸੀਗੀ। ਪਰ ਜਦੋਂ ਚੋਣ ਜਾਬਤਾ ਖੁੱਲ੍ਹਿਆ ਤੇ ਹੁਣ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ 29 ਪਿੰਡਾਂ ਦੇ 48 ਕੰਮ 1 ਕਰੋੜ 54 ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕਰਵਾਉਣ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਕਈ ਵੱਡੇ ਕੰਮ ਨੇ ਜਿਹੜੇ ਉਹ ਹੋਏ ਨੇ ਔਰ ਇਹ ਉਹ ਕੰਮ ਨੇ ਜਿਹੜੇ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਅਸੀਂ, ਛੋਟੇ ਛੋਟੇ ਕੰਮ, ਜਿਵੇਂ ਹੁਣ ਸਪੋਜ਼ ਇਸੇ ਜਿੱਥੋਂ ਦਾ ਹੁਣ ਨੀਂਹ ਪੱਥਰ ਰੱਖਿਆ ਜਿਹੜਾ ਸ਼ੁਰੂਆਤ ਕਰਾਈ ਹੈ, ਇਹ ਖੇਤਾਂ ਦੇ ਵਿੱਚ ਚਾਰ ਘਰ ਨੇ। ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਇਸ ਰਸਤੇ ਨੂੰ ਪੱਕਾ ਕੀਤਾ ਜਾਵੇ। 900 ਫੁੱਟ ਦਾ ਰਸਤਾ ਹੈ ਸਾਰਾ, ਪਰ ਕਦੇ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਹੈਗਾ। ਸੋ ਇਹੋ ਜਿਹੇ ਹੁਣ ਸਾਰੀਆਂ ਬੁਨਿਆਦੀ ਸਹੂਲਤਾਂ ਦਾ ਹੱਕ ਤਾਂ ਇਹਨਾਂ ਚਾਰ ਘਰਾਂ ਦਾ ਵੀ ਉਨਾ ਹੀ ਬਣਦਾ ਹੈ ਜਿੰਨਾ ਕੋਈ ਪਿੰਡ 'ਚ ਜਾਂ ਸ਼ਹਿਰ 'ਚ ਰਹਿੰਦਾ ਹੈ। ਸੋ ਇਹ ਛੋਟੇ ਛੋਟੇ ਕੰਮ ਨੇ ਜਿਹੜੇ ਜੋ ਸਰਕਾਰ ਦੇ ਲਈ ਛੋਟੇ ਹੁੰਦੇ ਨੇ, ਪਰ ਲੋਕਾਂ ਦੇ ਲਈ ਵੱਡੀ ਮੁਸੀਬਤ ਦਾ, ਮੁਸ਼ਕਿਲ ਦਾ ਸਬੱਬ ਬਣ ਜਾਂਦੇ ਨੇ। ਉਹਨਾਂ 48 ਕੰਮਾਂ ਦੀ ਸ਼ੁਰੂਆਤ ਕੀਤੀ 1 ਕਰੋੜ 54 ਲੱਖ ਰੁਪਏ ਦੇ ਲਾਗਤ ਨਾਲ ਤੇ ਤਕਰੀਬਨ ਮਹੀਨੇ, ਸਵਾ ਮਹੀਨੇ ਦੇ ਵਿੱਚ ਸਾਰੇ ਕੰਮ ਨੇ ਜਿਹੜੇ ਉਹ ਕੰਪਲੀਟ ਹੋ ਜਾਣਗੇ।
ਸਰ, ਕਿਹੜੇ ਦੋ ਤਿੰਨ ਵੱਡੇ ਵੱਡੇ ਕੰਮ ਨੇ, ਜਿਵੇਂ ਤੁਸੀਂ ਹੁਣ ਇਹ ਗਲੀਆਂ ਪੱਕੀਆਂ ਹੋਣੀਆਂ, ਹੋਰ ਕਿਹੜੇ ਵੱਡੇ ਪ੍ਰੋਜੈਕਟ ਨੇ ਜਿਹੜੇ ਇਹ ਪਿੰਡਾਂ ਦੇ ਵਿੱਚ ਹੋ ਰਹੇ ਨੇ, ਜਿਹੜੇ ਤੁਸੀਂ ਅੱਜ ਕਰਨ ਜਾ ਰਹੇ ਹੋ?
ਨਹੀਂ ਨਹੀਂ, ਬਾਕੀ ਮੈਂ ਤੁਹਾਨੂੰ ਦੱਸਿਆ ਨਾ, ਅੱਜ ਵੱਡੇ ਪ੍ਰੋਜੈਕਟ ਨਹੀਂ ਕੋਈ ਹੈਗੇ। 29 ਪਿੰਡਾਂ ਦੇ 48 ਕੰਮ ਨੇ 1 ਕਰੋੜ 54 ਲੱਖ ਰੁਪਏ ਦੀ ਲਾਗਤ ਦੇ ਨਾਲ। ਕੋਈ ਲੱਖ 50 ਹਜ਼ਾਰ ਦੇ ਵਿੱਚ ਵੀ ਪੂਰਾ ਹੋਣ ਵਾਲਾ ਹੈ, ਕੋਈ 10, 12, 15 ਲੱਖ ਦੇ ਵੀ। ਬਹੁਤੇ ਵੱਡੇ ਕੰਮ ਨਹੀਂ ਹੈਗੇ, ਛੋਟੇ ਕੰਮ ਨੇ, ਪਰ ਉਹ ਕੰਮ ਜ਼ਰੂਰੀ ਨੇ ਲੋਕਾਂ ਦੀ ਸਹੂਲੀਅਤ ਦੇ ਲਈ।
ਕਿਤੇ ਕਿਸੇ ਜਗ੍ਹਾ ਤੇ ਧਰਮਸ਼ਾਲਾ ਦੀ ਰਿਪੇਅਰ ਹੋਣੀ ਹੈ, ਕਿਤੇ ਗਲੀ 'ਚ ਖੜਵੰਜੇ ਲੱਗਣੇ ਨੇ, ਕਿਤੇ ਕੋਈ ਗਲੀ ਨਾਲੀ ਪੱਕੀ ਹੋਣ ਵਾਲੀ ਹੈ, ਕਿਤੇ ਪਾਣੀ ਦੀ ਨਿਕਾਸੀ ਦਾ ਥੋੜ੍ਹਾ ਬਹੁਤ ਇਸ਼ੂ ਹੈ। ਸੋ ਅੱਜ ਉਹ ਜਿਹੜੇ ਫੁੱਟਕਲ ਜੇ ਕੰਮ ਸੀਗੇ, ਬੇਸਿਕਲੀ ਜਦੋਂ ਪਿੰਡਾਂ ਦੇ ਵਿੱਚ ਗਏ, ਕਿਸੇ ਕੋਈ ਮੈਨੂੰ ਫੜ ਕੇ ਬਾਂਹ ਘਰੇ ਲੈ ਗਿਆ ਵੀ ਜੇ ਸਾਡੀ ਜਿਹੜੀ ਪੁਲੀ ਆ ਉਹ ਟੁੱਟੀ ਪਈ ਹੈ। ਹੁਣ ਉਹ ਕੰਮ ਸਾਰਾ ਸ਼ਾਇਦ ਲੱਖ ਜਾਂ 50,000 ਰੁਪਏ ਦਾ ਹੋਵੇ, ਪਰ ਉਸ ਘਰ ਨੂੰ ਮੁਸ਼ਕਿਲ ਦੇਖੋ ਨਾ ਜੀ ਕਿੰਨੀ ਵੱਡੀ ਉਹ ਪੁਲੀ ਟੁੱਟੀ ਹੋਣ ਦੇ ਨਾਲ ਕਿਸੇ 60 ਫੀਟ ਲੱਗ ਸਕਦੀ ਹੈ। ਸੋ ਉਹਨਾਂ ਕੰਮਾਂ ਦੇ ਉੱਪਰ ਵੀ ਫੋਕਸ ਕਰਨਾ ਸਾਡੀ ਜ਼ਿੰਮੇਵਾਰੀ ਹੈ। ਅੱਜ ਸਿਰਫ ਉਹੀ ਸ਼ੁਰੂਆਤ ਹੈ ਜਿਹੜੀ ਉਹਨਾਂ ਦੀ ਕਰ ਰਹੇ ਹਾਂ, ਪਰ ਬਾਕੀ ਵੱਡੇ ਕੰਮ ਨੇ ਜਿਹੜੇ ਉਹ ਆਲਰੇਡੀ ਹਲਕੇ ਦੇ ਵਿੱਚ ਚੱਲ ਰਹੇ ਨੇ। ਤੇ ਇਸ ਏਰੀਏ ਨੂੰ, ਇਹ ਜਿਹੜੇ ਸੰਗਰੂਰ ਹਲਕੇ ਦੇ 20 ਪਿੰਡ ਮੇਰੇ ਹਲਕੇ ਦੇ ਵਿੱਚ ਆਏ ਸੀਗੇ, ਇਹਨਾਂ ਨੂੰ ਵੀ ਆਉਣ ਵਾਲੇ ਹਫਤੇ ਦੇ ਵਿੱਚ ਜਦੋਂ ਸੀਐਮ ਸਾਹਿਬ ਆਉਣਗੇ 31 ਜੁਲਾਈ ਨੂੰ, ਇੱਕ ਬਹੁਤ ਵੱਡਾ ਤੋਹਫਾ ਜਿਹੜਾ ਉਹ ਦੇਣ ਜਾ ਰਹੇ ਹਾਂ, ਜਿਹਦੇ ਨਾਲ ਪੂਰੇ ਇਲਾਕੇ ਦੀ ਨੁਹਾਰ ਹੈ ਜਿਹੜੀ ਉਹ ਬਦਲ ਦਿੱਤੀ ਜਾਊਗੀ।